ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ HOSHIARPUR NEWS ਤੇ ਫੇਸਬੁੱਕ ਪੇਜ ਲਾਈਵ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਤਾਜ਼ਾ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਸੋ ਪਹਿਲਾਂ ਥੋੜੀ ਜਿਹੀ ਆਡੀਅੰਸ ਜੁੜ ਜਾਵੇ ਤਾਂ ਤੁਹਾਨੂੰ ਇੱਕ ਤਾਜ਼ਾ ਅਪਡੇਟ ਹੈ ਜਿਹੜੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਸੋ ਆਵਾਜ਼ ਠੀਕ ਆ ਰਹੀ ਹੋਵੇਗੀ, ਉਮੀਦ ਕਰਦੇ ਹਾਂ ਜੀ। ਇੱਕ ਮਿੰਟ ਆਵਾਜ਼ ਥੋੜੀ ਚੈੱਕ ਕਰ ਲਈਏ, ਕਿਉਂਕਿ ਕਈ ਵਾਰ ਫਿਰ ਟੈਕਨੀਕਲ ਇਸ਼ੂ ਹੋ ਜਾਂਦਾ, ਆਵਾਜ਼ ਦੀ ਦਿੱਕਤ ਹੈ ਜਿਹੜੀ ਉਹ ਆਉਣ ਲੱਗਦੀ ਹੈ। ਤਾਂ ਹੁਣ ਵੱਡੀ ਖਬਰ ਹੈ ਜਿਹੜੀ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਨ ਜਾ ਰਹੇ ਹਾਂ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਦੇ ਵਿੱਚੋਂ OUT ਕਰ ਦਿੱਤਾ ਗਿਆ ਹੈ ਤੇ ਡਾਕਟਰ ਰਵਜੋਤ, ਜੋ ਕਿ ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤਾਂ ਉਹਨਾਂ ਦੀ ਹੁਣ ENTRY ਹੋਈ ਹੈ ਕੈਬਨਿਟ ਮੰਤਰੀ ਦੇ ਤੌਰ ਤੇ। ਸੋ ਵੱਡੀ ਖਬਰ ਹੈ ਇੱਕ ਹੁਸ਼ਿਆਰਪੁਰ ਦੀ ਸਿਆਸਤ ਦੇ ਨਾਲ ਜੁੜੀ ਹੋਈ, ਇਕੱਲੇ ਹੁਸ਼ਿਆਰਪੁਰ ਦੀ ਸਿਆਸਤ ਦੇ ਨਾਲ ਨਹੀਂ ਬਲਕਿ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਖਬਰ ਹੈ। ਸੋ ਮੈਂ ਇੱਕ ਵਾਰ ਵੇਖ ਰਿਹਾ ਕਿ ਆਵਾਜ਼ ਚੈੱਕ ਕਰ ਲਈ ਕਿ ਹਾਂ ਬਿਲਕੁਲ ਆਵਾਜ਼ ਬਿਲਕੁਲ ਠੀਕ ਹੈ ਜੀ। ਸੋ ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ HOSHIARPUR NEWS ਤੇ ਫੇਸਬੁੱਕ ਪੇਜ ਤੇ, ਤੇ ਮੈਂ ਤੁਹਾਡਾ ਦੋਸਤ ਚੇਤਨ ਕਸ਼ਯਪ। ਸੋ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਰਵਜੋਤ ਦੀ ENTRY ਹੋਈ ਹੈ ਕੈਬਨਿਟ ਦੇ ਵਿੱਚ, ਪੰਜਾਬ ਕੈਬਨਿਟ ਦੇ ਵਿੱਚ। ਤੇ ਹੁਣ 5 ਵਜੇ ਡਾਕਟਰ ਰਵਜੋਤ, ਜੋ ਕਿ ਹਲਕਾ ਸ਼ਾਮ 84 ਤੋਂ ਵਿਧਾਇਕ ਨੇ ਤੇ ਸਾਡੇ ਹੁਸ਼ਿਆਰਪੁਰ ਦੇ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਵਿੱਚੋਂ ਸਭ ਤੋਂ ਸਾਊ ਵਿਧਾਇਕਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਉਹਨਾਂ ਦਾ ਨਾਮ ਆਉਂਦਾ ਹੈ। ਸ਼ਰੀਫ ਵਿਧਾਇਕ ਦੇ ਤੌਰ ਤੇ ਉਹਨਾਂ ਦੀ ਜਿਹੜੀ ਛਵੀ ਆ ਉਹ ਬਣੀ ਹੋਈ ਆ, ਜਾਣੇ ਜਾਂਦੇ ਨੇ ਆਪਣੀ ਲਿਆਕਤ ਨੂੰ ਲੈ ਕੇ, ਆਪਣੇ ਨੀਵੇਂਪਨ ਨੂੰ ਲੈ ਕੇ। ਨੀਵੇਂਪਨ ਤੋਂ ਭਾਵ ਹੈ ਜਿਸ ਨੂੰ ਵੀ ਉਹ ਮਿਲਦੇ ਨੇ ਬੜੇ ਸੁਹਿਰਦਤਾ ਦੇ ਨਾਲ ਮਿਲਦੇ ਨੇ, ਬੜੇ ਠੰਡੇ ਠਹਿਰਾਓ ਦੇ ਨਾਲ, ਬੜੀ ਨਿਮਰਤਾ ਦੇ ਨਾਲ ਉਹ ਮਿਲਦੇ ਨੇ। ਸੋ ਇੱਕ ਵੱਡੀ ਉਹਨਾਂ ਦੀ ਇਹ ਖਾਸੀਅਤ ਹੈ ਡਾਕਟਰ ਰਵਜੋਤ ਦੀ। ਤਾਂ ਹੁਣ ਡਾਕਟਰ ਰਵਜੋਤ 5 ਵਜੇ ਸਹੁੰ ਚੁੱਕਣਗੇ ਕੈਬਨਿਟ ਮੰਤਰੀ ਵਜੋਂ। ਹਾਲਾਂਕਿ ਇਹ ਨਹੀਂ ਪਤਾ ਲੱਗਿਆ ਕਿ ਕਿਹੜਾ ਮਹਿਕਮਾ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਵੇਗਾ, ਪਰੰਤੂ ਇੰਨਾ ਜ਼ਰੂਰ ਕਨਫਰਮ ਹੋ ਚੁੱਕਿਆ ਹੈ ਕਿ ਡਾਕਟਰ ਰਵਜੋਤ ਦੀ ਹੁਣ ਕੈਬਨਿਟ ਦੇ ਵਿੱਚ ENTRY ਹੋ ਚੁੱਕੀ ਹੈ। ਬਕਾਇਦਾ ਇਸ ਦੀ ਪੁਸ਼ਟੀ ਹੈ ਜਿਹੜੀ ਡਾਕਟਰ ਰਵਜੋਤ ਵੱਲੋਂ ਅਦਾਰਾ HOSHIARPUR NEWS channel ਤੇ ਵੀ ਕੀਤੀ ਗਈ ਹੈ। ਮੇਰੀ ਕੁਝ ਚੰਦ ਮਿੰਟ ਪਹਿਲਾਂ ਹੀ ਡਾਕਟਰ ਰਵਜੋਤ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਫੋਨ ਕਾਲਸ ਆ ਜਿਹੜੀ ਫੋਨ ਕਾਲਸ ਉਹਨਾਂ ਨੂੰ ਆ ਚੁੱਕੀਆਂ ਨੇ, ਤਾਂ 5 ਵਜੇ ਉਹਨਾਂ ਨੂੰ ਚੰਡੀਗੜ੍ਹ ਦਾ ਸੱਦਾ ਆ ਚੁੱਕਿਆ ਹੈ ਤੇ ਚੰਡੀਗੜ੍ਹ ਦੇ ਵਿੱਚ ਪਹੁੰਚੋ, ਜਿੱਥੇ ਕਿ ਪਹੁੰਚ ਕੇ ਉਹਨਾਂ ਨੂੰ ਰਾਜ ਭਵਨ ਦੇ ਵਿੱਚ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁਕਾਈ ਜਾਵੇਗੀ। ਦੂਜੇ ਪਾਸੇ ਆਪਾਂ ਹੁਸ਼ਿਆਰਪੁਰ ਤੋਂ ਵਿਧਾਇਕ ਦੀ ਗੱਲ ਕਰੀਏ ਤਾਂ 2022 ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਇੱਕ ਵਧੀਆ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ ਸੀ, ਪਰੰਤੂ ਜ਼ਿਆਦਾ ਲੰਮਾ ਸਮਾਂ ਜਿਹੜਾ ਉਹ ਨਹੀਂ ਭੋਗ ਸਕੇ ਆਪਣੇ ਮੰਤਰੀ ਮੰਡਲ ਦੇ ਤੌਰ ਤੇ। ਤਾਂ ਮਹਿਜ਼ 2.5 ਸਾਲ ਬਾਅਦ ਹੀ ਉਹਨਾਂ ਨੂੰ ਜਿਹੜਾ ਕੈਬਨਿਟ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਇੱਥੋਂ ਤੱਕ ਕਿ ਕੁਝ ਕੁ ਚੈਨਲਾਂ ਤੇ ਇਹ ਵੀ ਖਬਰਾਂ ਨਸ਼ਰ ਹੋਈਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਵੀ ਸੰਤੁਸ਼ਟ ਨਹੀਂ ਸੀ, ਪੂਰੀ ਤਰ੍ਹਾਂ ਨਾਖੁਸ਼ ਸੀ, ਤਾਂ ਇਸੇ ਕਾਰਨ ਹੀ ਉਹਨਾਂ ਨੂੰ ਜਿਹੜਾ ਉਹ ਕੈਬਨਿਟ ਚੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਹੈ। ਕਿਉਂਕਿ ਬੀਤੇ ਸਮੇਂ ਦੌਰਾਨ ਕਈ ਵਾਰ ਚਰਚਾਵਾਂ ਦੇ ਵਿੱਚ ਵੀ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਰਹੇ ਨੇ, ਛੋਟੇ-ਛੋਟੇ ਉਦਘਾਟਨਾਂ ਨੂੰ ਲੈ ਕੇ, ਆਪਣੀ ਬੋਲਬਾਣੀ ਨੂੰ ਲੈ ਕੇ, ਆਪਣੀ ਪਬਲਿਕ ਡੀਲਿੰਗ ਨੂੰ ਲੈ ਕੇ। ਸੋ ਇੱਕ ਵੱਡਾ ਬਦਲਾਅ ਹੈ ਜਿਹੜਾ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਕੈਬਨਿਟ ਮੰਤਰੀ ਬ੍ਰਹਮ ਸ਼ੰਕਰ, ਮਾਫੀ ਚਾਹੁੰਦਾ, ਕੈਬਨਿਟ ਮੰਤਰੀ ਨਹੀਂ, ਸਾਬਕਾ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਦੇ ਵਿੱਚੋਂ OUT ਕਰ ਦਿੱਤਾ ਗਿਆ ਹੈ, ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਤੇ ਡਾਕਟਰ ਰਵਜੋਤ, ਜੋ ਕਿ HOSHIARPUR ਦੇ ਹਲਕਾ ਸ਼ਾਮ 84 ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, 2022 ਦੇ ਵਿੱਚ ਇੱਕ ਵਧੀਆ ਲੀਡ ਦੇ ਨਾਲ HOSHIARPUR ਜ਼ਿਲ੍ਹੇ ਦੇ ਸੱਤਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਦੇ ਨਾਲ ਡਾਕਟਰ ਰਵਜੋਤ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ। ਤਾਂ ਉਹਨਾਂ ਨੂੰ ਹੁਣ ਕੈਬਨਿਟ ਦੇ ਵਿੱਚ ਉਹਨਾਂ ਨੂੰ ਥਾਂ ਮਿਲੀ ਹੈ ਤੇ 5 ਵਜੇ ਉਹ ਸਹੁੰ ਚੁੱਕਣਗੇ ਕੈਬਨਿਟ ਮੰਤਰੀ ਦੇ ਤੌਰ ਤੇ। ਬਕਾਇਦਾ ਇਸ ਦੀ ਪੁਸ਼ਟੀ ਹੈ ਜਿਹੜੀ ਅਦਾਰਾ HOSHIARPUR NEWS ਚੈਨਲ ਤੇ ਡਾਕਟਰ ਰਵਜੋਤ ਵੱਲੋਂ ਕੀਤੀ ਗਈ ਹੈ ਕਿ ਉਹਨਾਂ ਨੂੰ ਫੋਨ ਕਾਲਸ ਆ ਚੁੱਕੀਆਂ ਨੇ, ਚੰਡੀਗੜ੍ਹ ਪਹੁੰਚਣ ਦਾ ਸੱਦਾ ਮਿਲ ਚੁੱਕਿਆ। ਸੋ ਪੂਰੇ ਸ਼ਾਮ 84 ਹਲਕੇ ਲਈ ਇੱਕ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਇਸ ਤੋਂ ਵੀ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਦਾਰਾ HOSHIARPUR NEWS ਵੱਲੋਂ ਵੀ ਇਸ ਇੱਕ ਸਟੂਡੀਓ ਪ੍ਰੋਗਰਾਮ ਕੀਤਾ ਗਿਆ ਸੀ, ਤਾਂ ਆਵਾਜ਼ ਬੁਲੰਦ ਕੀਤੀ ਗਈ ਸੀ ਕਿ ਡਾਕਟਰ ਰਵਜੋਤ, ਜੋ ਕਿ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨੇ, ਪੁਰਾਣੇ ਆਗੂ ਨੇ, ਕਿਉਂਕਿ ਉਹਨਾਂ ਵੱਲੋਂ ਇੱਕ ਵਰਕਰ ਦੇ ਤੌਰ ਤੇ ਆਪਣੀ ਭੂਮਿਕਾ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਸੀ ਸਿਆਸਤ ਦੇ ਵਿੱਚ, ਤਾਂ ਅੱਜ ਇਸ ਮੁਕਾਮ ਤੇ ਪਹੁੰਚੇ ਨੇ, ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲਣੀ ਚਾਹੀਦੀ ਹੈ। ਤਾਂ ਜਿਸ ਦਾ ਕਿ ਲੋਕਾਂ ਵੱਲੋਂ ਭਰਪੂਰ ਸਮਰਥਨ ਵੀ ਕੀਤਾ ਗਿਆ ਸੀ, ਇਕੱਲਾ ਸ਼ਾਮ 84 ਹਲਕੇ ਦੇ ਲੋਕਾਂ ਵੱਲੋਂ ਨਹੀਂ, ਚਾਹੇ ਉਹ ਚੱਬੇਵਾਲ ਹਲਕਾ, ਚਾਹੇ ਦਸੂਹਾ ਹਲਕਾ, ਚਾਹੇ ਸ਼ਾਮ 84 ਸੀ, ਕਿੱਥੋਂ ਦਾ ਵੀ ਹਲਕਾ ਸੀ, ਤਾਂ ਉਹਨਾਂ ਵੱਲੋਂ ਲੋਕਾਂ ਵੱਲੋਂ ਸਮਰਥਨ ਕੀਤਾ ਗਿਆ ਸੀ ਕਿ ਡਾਕਟਰ ਰਵਜੋਤ ਨੂੰ ਜ਼ਰੂਰ ਕੈਬਨਿਟ ਦੇ ਵਿੱਚ ਥਾਂ ਮਿਲਣੀ ਚਾਹੀਦੀ ਹੈ। HOSHIARPUR NEWS ਦੀ ਇਸ ਖਬਰ ਤੇ ਮੋਹਰ ਵੀ ਲੱਗੀ ਹੈ, ਕਿਉਂਕਿ ਡਾਕਟਰ ਰਵਜੋਤ ਨੂੰ ਲੈ ਕੇ ਕਈ ਵਾਰ ਆਵਾਜ਼ ਚੁੱਕੀ ਜਾ ਚੁੱਕੀ ਸੀ ਕਿ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲਣੀ ਚਾਹੀਦੀ ਹੈ, ਕਿਉਂਕਿ ਸਭ ਤੋਂ ਨਿਮਰ ਸੁਭਾਅ ਦੇ ਉਹ ਮਾਲਕ ਨੇ, ਸਾਊ ਵਿਧਾਇਕਾਂ ਦੇ ਵਿੱਚੋਂ ਇੱਕ ਗਿਣੇ ਜਾਂਦੇ ਨੇ ਡਾਕਟਰ ਰਵਜੋਤ, ਤਾਂ ਹੁਣ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲ ਚੁੱਕੀ ਹੈ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬ੍ਰਹਮ ਸ਼ੰਕਰ ਜਿੰਪਾ ਨੂੰ ਕੈਬਨਿਟ ਚੋਂ ਬਾਹਰ ਦਾ ਰਸਤਾ ਵਿਖਾ ਕੇ, ਉਹਨਾਂ ਨੂੰ ਕੈਬਨਿਟ ਚੋਂ OUT ਕਰਕੇ ਹੁਣ ਡਾਕਟਰ ਰਵਜੋਤ, ਜੋ ਕਿ ਪੜ੍ਹੇ ਲਿਖੇ ਤੇ ਸੂਝਵਾਨ ਆਗੂ ਨੇ, ਉਹਨਾਂ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ENTRY ਹੋਈ ਹੈ। ਇਕੱਲੇ ਹੁਣ ਸ਼ਾਮ 84 ਹਲਕੇ ਤੋਂ ਉਹਨਾਂ ਦੀ ਬਾਹਰਲੀ ENTRY ਹੋਈ ਹੈ। ਹਾਲਾਂਕਿ ਕਿਹੜਾ ਮਹਿਕਮਾ ਉਹਨਾਂ ਨੂੰ ਦਿੱਤਾ ਜਾਂਦਾ, ਇਸ ਬਾਬਤ ਅਜੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਜਦੋਂ ਸਹੁੰ ਚੁੱਕਣਗੇ ਤਾਂ ਉਸ ਵਕਤ ਹੀ ਸਾਰੇ ਮੰਤਰੀਆਂ ਨੂੰ ਪਤਾ ਲੱਗੇਗਾ ਕਿ ਕਿਹੜਾ ਕਿਹੜਾ ਉਹਨਾਂ ਨੂੰ ਮਹਿਕਮਾ ਜਿਹੜਾ ਉਹ ਸੌਂਪਿਆ ਗਿਆ। ਤਾਂ ਕੱਲ੍ਹ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਭੂਚਾਲ ਆਇਆ ਸੀ, ਚਾਰ ਕੈਬਨਿਟ ਮੰਤਰੀਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ, ਜਿਸ ਵਿੱਚ HOSHIARPUR ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਦਾ ਨਾਮ ਵੀ ਸ਼ਾਮਲ ਹੈ, ਚੇਤਨ ਸਿੰਘ ਜੋੜਾ ਮਾਜਰਾ ਖਰੜ ਤੋਂ ਵਿਧਾਇਕ ਨੇ, ਅਨਮੋਲ ਗਗਨ ਮਾਨ ਜੋ ਕਿ ਖਰੜ ਤੋਂ ਵਿਧਾਇਕ ਨੇ, ਜਲੰਧਰ ਤੋਂ ਵਿਧਾਇਕ ਨੇ ਡੀਸੀਪੀ ਬਲਕਾਰ ਸਿੰਘ। ਤਾਂ ਇਹਨਾਂ ਸਾਰਿਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ ਤੇ ਪੰਜ ਨਵੇਂ ਚਿਹਰੇ ਆ ਜਿਹੜੇ ਉਹ ਸ਼ਾਮਲ ਕੀਤੇ ਗਏ ਨੇ। ਸੋ ਤਾਜ਼ਾ ਤਰੀਨ ਅਪਡੇਟ ਲਈ ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।